ਆਪਾਂ ਪਾਣੀਆਂ ਦੀ ਗੱਲ ਕੀਤੀ, ਵਾਰ-ਵਾਰ ਜ਼ਿਕਰ ਹੋਇਆ ਪਾਣੀਆਂ ਦਾ। ਲੰਮੇ ਸਮੇਂ ਤੋਂ ਅਸੀਂ ਲੜਾਈ ਲੜ ਰਹੇ ਹਾਂ ਪਾਣੀਆਂ ਲਈ, ਬੋਲੀ ਲਈ, ਧਰਤੀ ਲਈ। ਤੁਹਾਡੇ ਕੋਲੇ ਪੰਜਾਬ ਦੇ ਲੋਕੋ ਪੰਦਰਾਂ ਸਾਲ ਦਾ ਪਾਣੀ ਬਚਿਆ, ਪੰਦਰਾਂ ਸਾਲ ਦਾ ਧਰਤੀ ਹੇਠਾਂ। ਇਹ ਧਰਤੀ ਬੰਜਰ ਹੋ ਜਾਣੀ ਹੈ, ਇਹ ਸੱਭਿਅਤਾ ਨੇ ਖਤਮ ਹੋ ਜਾਣਾ ਹੈ। ਬਹੁਤੇ ਕਹਿੰਦੇ ਆ ਕਿ ਲੱਖਾ ਸਿਆਂ ਇਹ ਨਹੀਂ ਹੋ ਸਕਦਾ, ਪੰਜਾਂ ਪਾਣੀਆਂ ਦੀ ਧਰਤੀ ਆ, ਪਾਣੀ ਕਿਵੇਂ ਮੁੱਕ ਜੂਗਾ? ਤੁਸੀਂ ਸਾਰੇ ਬੈਠੇ ਇਸ ਗੱਲ ਦੇ ਗਵਾਹ ਹੋ ਕਿ ਪਿਛਲੇ ਵੀਹ ਸਾਲ ਪਹਿਲਾਂ ਦੇਖ ਲਓ, ਅੱਜ ਤੋਂ ਚਾਲੀ ਸਾਲ ਪਹਿਲਾਂ ਦੇਖ ਲਓ, ਦਸ ਸਾਲ ਪਹਿਲਾਂ ਦੇਖ ਲਓ, ਪੰਜ ਸਾਲ ਪਹਿਲਾਂ ਦੇਖ ਲਓ, ਤੁਹਾਡੇ ਪਾਣੀ ਦਾ ਪੱਧਰ ਕਿੱਥੇ ਸੀ ਤੇ ਅੱਜ ਤੁਹਾਡਾ ਪਾਣੀ ਕਿੱਥੇ ਚਲਿਆ ਗਿਆ। ਇਹ ਮੈਂ ਨਹੀਂ ਕਹਿੰਦਾ, ਇਹ ਖੋਜਾਂ ਹੋਈਆਂ ਨੇ। ਉਹ ਕਹਿੰਦੇ ਆ ਕਿ ਪੰਜਾਬ ਕੋਲੇ ਧਰਤੀ ਹੇਠਾਂ ਪੱਤਲਾਂ ਦੇ ਵਿੱਚ ਚੌਦਾਂ ਤੋਂ ਪੰਦਰਾਂ ਸਾਲ ਦਾ ਤੁਹਾਡਾ ਪਾਣੀ ਹੈ। ਡੈਡਲਾਈਨ ਹੈ ਪੰਜਾਬ ਕੋਲੇ ਕਿ ਦੋ ਹਜ਼ਾਰ ਉਨਤਾਲੀ ਚਾਲੀ ਤੱਕ ਜਾਂਦੇ ਪੰਜਾਬ ਦਾ ਪਾਣੀ ਮੁੱਕ ਜਾਣਾ ਹੈ। ਤੇ ਦੁਨੀਆ ਦੀਆਂ ਵੱਡੀਆਂ ਵੱਡੀਆਂ ਸੱਭਿਅਤਾਵਾਂ ਅਲੋਪ ਹੋਈਆਂ, ਮਰ ਗਈਆਂ, ਖਤਮ ਹੋ ਗਈਆਂ, ਜਿਵੇਂ ਹੜੱਪਾ ਸੱਭਿਅਤਾ, ਮਹਿੰਜੋਦੜੋ ਸੱਭਿਅਤਾ, ਉਹ ਕਦੋਂ ਖਤਮ ਹੋਈਆਂ, ਕਦੋਂ ਮਰੀਆਂ? ਜਦੋਂ ਪਾਣੀ ਮੁੱਕਿਆ। ਕੋਈ ਗੌਰ ਨਹੀਂ ਕਰਦਾ, ਕੋਈ ਪਰਵਾਹ ਨਹੀਂ। ਮੈਂ ਲੋਕ ਸਭਾ ਦੀਆਂ ਵੋਟਾਂ ਦੇ ਵਿੱਚ ਮਾਨਸਾ ਜ਼ਿਲ੍ਹੇ ਦੇ ਇੱਕ ਪਿੰਡ 'ਚ ਬੋਲਾਂ, ਬਹੁਤ ਵੱਡਾ ਇਕੱਠ, ਦੋ ਘੰਟੇ ਬੋਲੀ ਗਿਆ, ਲੋਕ ਸੁਣੀ ਗਏ। ਜਦੋਂ ਮੈਂ ਜਾਣ ਲੱਗਿਆ, ਇੱਕ ਬਾਬਾ ਉੱਠ ਕੇ ਖੜਾ ਹੋ ਗਿਆ, ਕਹਿੰਦਾ, ਸ਼ੇਰਾ ਤੈਨੂੰ ਨਹੀਂ ਵੋਟਾਂ ਵੋਟਾਂ ਪੈਂਦੀਆਂ। ਮੈਂ ਕਿਹਾ, ਕਾਰਨ ਕੀ ਹੈ? ਕਹਿੰਦਾ, ਤੂੰ ਤਾਂ ਸਾਡੀ ਮੁਫਤ ਬਿਜਲੀ ਦੇ ਖਿਲਾਫ ਹੈ, ਤੂੰ ਤਾਂ ਕਹਿੰਦਾ ਮੋਟਰਾਂ ਦੇ ਬਿੱਲ ਲੱਗਣੇ ਚਾਹੀਦੇ ਆ, ਮੀਟਰ ਲੱਗਣਾ ਚਾਹੀਦਾ। ਵਾਹ ਬਾਪੂ, ਮੈਂ ਕਹਿਣਾ ਮੋਟਰਾਂ ਦੇ ਬਿੱਲ ਲੱਗਣੇ ਚਾਹੀਦੇ ਆ, ਮੋਟਰਾਂ ਦੇ ਮੀਟਰ ਲੱਗਣੇ ਚਾਹੀਦੇ ਦਾ ਕਾਰਨ ਹੈ ਸਾਡੇ ਲੋਕ ਨਹਿਰੀ ਪਾਣੀ ਨੂੰ ਛੱਡ ਚੁੱਕੇ ਆ, ਧਰਤੀ ਹੇਠੋਂ ਪਾਣੀ ਖਿੱਚੀ ਜਾਂਦੇ ਆ। ਅੱਜ ਤੋਂ ਮਹੀਨਾ ਪਹਿਲਾਂ ਮੈਂ ਮੇਰੇ ਪਿੰਡ ਦੀ ਵੀਡੀਓ ਪਾਈ, ਸ਼ਾਇਦ ਤੁਸੀਂ ਸੁਣੀ ਦੇਖੀ ਹੋਵੇ। ਮੇਰਾ ਪਿੰਡ ਨਹਿਰ ਦੇ ਉੱਤੇ ਆ, ਨਹਿਰ ਭਰੀ ਵਗਦੀ ਆ, ਸੂਆ ਭਰਿਆ ਜਾਂਦਾ, ਮੋਗਾ ਬੰਦ ਪਿਆ, ਲੋਕ ਕਣਕ ਨੂੰ ਪਾਣੀ ਛੱਡੀ ਬੈਠੇ, ਮੋਟਰਾਂ ਛੱਡੀ ਬੈਠੇ। ਕੀ ਅਸੀਂ ਆਪਣੇ ਆਪ ਦੁਸ਼ਮਣ ਨਹੀਂ ਆ? ਕੀ ਸਾਡੀਆਂ ਆਉਣ ਵਾਲੀਆਂ ਨਾਲਾਂ ਦੁਸ਼ਮਣ ਅਸੀਂ ਆਪ ਨਹੀਂ ਹੈਗੇ? ਇਹ ਸੋਚਣਾ ਪੈਣਾ।